ਦੋਸਤੋ, Megh Raj Ralla ਤੁਹਾਨੂੰ ਅੱਜ ਦੂਜੇ ਭਾਗ ਦੇ ਵਿੱਚ ਮਿਲਾਉਣ ਜਾ ਰਿਹਾ, ਜਿਨ੍ਹਾਂ ਦੇ ਨਾਲ ਇਹਨਾਂ ਦਾ ਨਾਂ ਮੁਖਤਿਆਰ ਸਿੰਘ ਜ਼ਫਰ ਹੈ। ਆਮ ਲੋਕ ਇਹਨਾਂ ਨੂੰ ਇੱਕ ਢਾਡੀ ਦੇ ਤੌਰ ਤੇ ਜਾਂ ਕਵੀਸ਼ਰ ਦੇ ਤੌਰ ਤੇ ਜਾਣਦੇ ਨੇ, ਪਰ ਇਹਨਾਂ ਨੇ ਜਿਹੜਾ ਆਪਣੇ ਗੀਤਾਂ ਦੇ ਰਾਹੀਂ, ਆਪਣੀ ਕਵੀਸ਼ਰੀ ਰਾਹੀਂ, ਆਪਣੀ ਢਾਡੀ ਕਲਾ ਦੇ ਰਾਹੀਂ ਜਿਹੜੇ ਸੁਨੇਹੇ ਦਿੱਤੇ ਨੇ, ਉਹ ਜ਼ਿੰਦਗੀ ਦੇ ਨਾਲ ਜੁੜੇ ਹੋਏ ਨੇਗੇ। ਜ਼ਿੰਦਗੀ ਦੇ ਹਰ ਮੋੜ ਦੇ ਉੱਤੇ ਇਹਨਾਂ ਨੇ ਲੋਕਾਂ ਨੂੰ ਸੇਧ ਦਿੱਤੀ ਹੈ। ਔਰ ਹੈਂਡ ਟੂ ਮਾਊਥ ਵਾਲੀ ਜਿਹੜੀ ਗੱਲ ਮੈਂ ਕਹਿਣਾ ਕਿ ਤੰਗੀਆਂ ਤੁਰਸ਼ੀਆਂ ਦੇ ਵਿੱਚ ਵੀ ਇਹਨਾਂ ਨੇ ਆਪਣਾ ਸਟੈਂਡ ਨਹੀਂ ਬਦਲਿਆ ਹੈਗਾ। ਲਗਾਤਾਰ ਇਹਨਾਂ ਨੇ ਫਿਰਕਾ ਪ੍ਰਸਤੀ ਦੇ ਖਿਲਾਫ ਸੁਨੇਹਾ ਦਿੱਤਾ ਹੈ, ਲੋਕਾਂ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਜ਼ਿੰਦਗੀ ਜਿਉਣ ਦੀ ਜਾਚ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣ ਦਾ ਸੁਨੇਹਾ ਦਿੱਤਾ ਆਪਣੀ ਕਲਾ ਦੇ ਨਾਲ। ਔਰ ਇਹਨਾਂ ਨੇ ਪ੍ਰਵਾਸ ਜਿਹੜਾ ਹੈਗਾ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਧਰਤੀ ਤੋਂ ਹੁਣ ਹੋ ਰਿਹਾ ਕਿ ਮੁੰਡੇ ਤੇ ਕੁੜੀਆਂ ਜਹਾਜ਼ ਭਰ ਭਰ ਕੇ ਵਿਦੇਸ਼ਾਂ ਨੂੰ ਜਾ ਰਹੇ ਨੇਗੇ, ਤੇ ਇਹ ਵੀ ਇੱਕ ਕਿਸਮ ਦਾ ਉਜਾੜਾ ਹੈ। ਇੱਕ ਉਜਾੜਾ ਤਾਂ 47 ਚ ਹੋਇਆ ਸੀਗਾ, ਇੱਕ ਇਹ ਉਜਾੜਾ ਹੈ ਕਿ ਅਸੀਂ ਖੁਸ਼ੀ-ਖੁਸ਼ੀ ਸਾਡੇ ਹੁਣ ਧਾਰਮਿਕ ਸਥਾਨਾਂ ਦੇ ਵਿੱਚ ਜਹਾਜ਼, ਖਿਡੌਣੇ ਜਹਾਜ਼ ਹੁੰਦੇ ਜਿਹੜੇ, ਉਹ ਜਹਾਜ਼ ਚੜ੍ਹ ਰਹੇ ਨੇ ਕਿ ਬਾਬਾ ਸਾਡੇ ਪੁੱਤ ਨੂੰ ਕਿਵੇਂ ਨਾ, ਸਾਡੀ ਧੀ ਨੂੰ ਕਿਵੇਂ ਨਾ ਕਿਵੇਂ ਜਹਾਜ਼ ਦੇ ਉੱਤੇ ਬਿਠਾ ਦੇ ਤੇ ਬਾਹਰ ਭੇਜ ਦੇ। ਇਸ ਤਰ੍ਹਾਂ ਦੀਆਂ ਅਰਦਾਸਾਂ ਹੋਣ ਲੱਗ ਗਈਆਂ। ਜਦੋਂ ਇਸ ਤਰ੍ਹਾਂ ਦੀਆਂ ਅਰਦਾਸਾਂ ਹੋਣ ਲੱਗ ਜਾਣ ਤਾਂ ਉਦੋਂ ਫਿਰ ਇੱਕ ਕਲਾਕਾਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹ ਆਪਣੀ ਕਲਾ ਦੇ ਰਾਹੀਂ ਲੋਕਾਂ ਨੂੰ ਕੋਈ ਸਾਰਥਕ ਸੁਨੇਹਾ ਦੇਵੇ। ਤਾਂ ਜ਼ਫਰ ਸਾਹਿਬ, ਤੁਸੀਂ ਇਸ ਮਸਲੇ ਦੇ ਉੱਤੇ ਕਿਹੜਾ ਸੁਨੇਹਾ ਦਿੱਤਾ ਹੈ, ਇਹ ਜਿਹੜੀ ਵਿਦੇਸ਼ਾਂ ਨੂੰ ਦੌੜ ਰਹੀ ਜਵਾਨੀ ਹੈ ਸਾਡੀ?
ਦੇਖੋ ਜੀ, ਦੋ ਗੱਲਾਂ ਨੇ। ਇੱਕ ਤਾਂ ਇਹਨਾਂ ਦੇ ਜਾਣ ਦਾ ਕਾਰਨ ਹੈ ਬੇਰੁਜ਼ਗਾਰੀ।
ਬਿਲਕੁਲ, ਬੇਰੁਜ਼ਗਾਰੀ।
ਸਰਕਾਰਾਂ ਦੀ ਬੇਧਿਆਨੀ। 47 ਤੋਂ ਬਾਅਦ ਕਰਦਿਆਂ ਕਰਦਿਆਂ ਰਾਜਨੀਤਿਕਾਂ ਨੇ ਆਪਦੇ ਘਰ ਭਰ ਲਏ, ਸਾਡੇ ਘਰ ਉਜਾੜ ਤੇ।
ਬਿਲਕੁਲ।
ਵਿੱਦਿਆ, ਸਿਹਤ ਤੇ ਰੁਜ਼ਗਾਰ, ਤਿੰਨ ਚੀਜ਼ਾਂ ਦੇਣੀਆਂ ਹੁੰਦੀਆਂ। ਇੱਥੋਂ ਦੀਆਂ ਸਰਕਾਰਾਂ, ਇੱਥੋਂ ਦੇ ਰਾਜਨੀਤਿਕ ਤਿੰਨਾਂ ਤੋਂ ਭੱਜ ਗਏ।
ਸਿਹਤ, ਸਿੱਖਿਆ ਤੇ ਰੁਜ਼ਗਾਰ।
ਰੁਜ਼ਗਾਰ। ਹੁਣ ਤੁਸੀਂ ਗੱਲ ਕੀਤੀ ਸੀ ਪਿੱਛੇ ਵੀ ਨਕਸਲਬਾੜੀ ਮੂਵਮੈਂਟ ਉੱਠੀ, ਕੋਈ ਲਹਿਰ ਉੱਠਦੀ ਹੈ ਨਾ, ਉਹਦੇ ਪਿੱਛੇ ਕਾਰਨ ਹੁੰਦੇ ਆ। ਚਾਹੇ ਉਹ ਨਕਸਲਬਾੜੀ ਮੂਵਮੈਂਟ ਹੋਵੇ ਤੇ ਚਾਹੇ ਆ ਮਗਰੋਂ ਸਾਡਾ ਆਹ ਜਿਹੜਾ ਖਾੜਕੂ ਦੌਰ ਕਹਿੰਦੇ ਆ।
ਇਹ ਮੈਨੂੰ ਪਤਾ ਤੁਹਾਡੇ ਬਾਰੇ, ਤੁਸੀਂ ਜਿਹੜਾ ਹੈਗਾ ਨਾ ਇਹ ਨਕਸਲਬਾੜੀ ਲਹਿਰ ਨਾਲ ਜੁੜੇ ਰਹੇ ਹੋਵੋਗੇ। ਤੁਸੀਂ 1967 ਦੇ ਵਿੱਚ ਇਹ ਲਹਿਰ ਸ਼ੁਰੂ ਹੋਈ ਸੀ ਬੰਗਾਲ ਦੀ ਧਰਤੀ ਤੋਂ।
ਜੀ, ਜੀ, ਜੀ।
ਨਕਸਲਬਾੜੀ ਇੱਕ ਪਿੰਡ ਦਾ ਨਾਮ ਮੈਨੂੰ ਪਤਾ ਹੈ।
ਹਾਂਜੀ।
ਤੇ ਤੁਸੀਂ ਤਾਂ ਇਸ ਲਹਿਰ ਦੇ ਮਤਲਬ ਬਕਾਇਦਾ ਕਾਮੇ ਰਹੇ ਹੋ, ਮੈਨੂੰ ਪਤਾ ਇਹਦੇ 'ਚ ਕੰਮ ਕੀਤਾ ਤੁਸੀਂ।
ਜੀ।
ਤੇ ਉਹ ਤੁਸੀਂ ਇਹਦੇ ਵਿੱਚ ਆ ਕੇ ਤੁਹਾਨੂੰ ਇੱਥੋਂ ਕੀ ਮਿਲਿਆ ਇਸ ਨਕਸਲਾਈਟ ਮੂਵਮੈਂਟ ਦੇ ਵਿੱਚੋਂ, ਤੁਸੀਂ ਕੀ ਖੱਟਿਆ, ਕੀ ਗਵਾਇਆ ਇਹ?
ਦੇਖੋ ਬਾਈ ਜੀ, ਜਿੱਥੋਂ ਤਾਈਂ ਤਾਂ ਮਿਲਿਆ, ਮਨੁੱਖ ਦਾ ਨਾ ਨਜ਼ਰੀਆ ਜਿਹੜਾ ਦ੍ਰਿਸ਼ਟੀਕੋਣ ਹੈ, ਉਹ ਹੀ ਮਨੁੱਖ ਨੂੰ ਬਣਾਉਂਦਾ। ਜੇ ਮਾੜਾ ਹੋਊਗਾ ਤੇ ਮਾੜਾ ਬਣ ਜੂ, ਜੇ ਚੰਗਾ ਹੋਊ ਚੰਗਾ। ਜਿਹੜਾ ਮੈਨੂੰ ਮਿਲਿਆ ਲਹਿਰਾਂ ਦੇ ਵਿੱਚੋਂ ਤੇ ਇਤਿਹਾਸ ਵਿੱਚੋਂ ਮੈਂ ਦ੍ਰਿਸ਼ਟੀਕੋਣ ਲਿਆ।
ਅੱਛਾ, ਤੁਹਾਨੂੰ ਦ੍ਰਿਸ਼ਟੀਕੋਣ, ਤੁਹਾਨੂੰ ਨਜ਼ਰੀਆ ਮਿਲਿਆ ਇੱਕ ਦੁਨੀਆ ਨੂੰ ਵੇਖਣ ਦਾ।
ਦੁਨੀਆ ਨੂੰ ਵੇਖਣ ਦਾ, ਇਹ ਕੀ ਹੈ, ਜ਼ਿੰਦਗੀ ਕੀ ਹੈ।
ਵਾਹ ਜੀ ਵਾਹ।
ਜ਼ਿੰਦਗੀ ਕਿਉਂ ਜ਼ਰੂਰੀ ਹੈ? ਇੱਥੋਂ ਤਾਈਂ ਮੈਂ ਤਾਂ ਇਹ ਵੀ ਗੱਲ ਤੇ ਖੜ੍ਹਾ ਹੈਗਾ ਬਈ ਸਾਡੇ ਵਾਦ ਵਿਵਾਦ ਆ, ਜਿੰਨੀ ਕੁ ਸਾਨੂੰ ਆ ਗਿਆ ਗਿਆਨ ਦੀ ਘਾਟ ਆ, ਅਸੀਂ ਉਵੇਂ ਬੋਲੀ ਜਾ ਰਹੇ ਹਾਂ। ਰੱਬ ਤੇ ਮਸਲਿਆਂ ਤੇ ਬਹੁਤ ਕੁਝ ਕਹਿੰਦੇ ਆ। ਤੁਸੀਂ ਇੱਕ ਮਿੰਟ ਜੀ, ਜ਼ਰੂਰੀ ਆ ਇਹ। ਹੁਣ ਮੈਂ ਜੋ ਪੜ੍ਹਿਆ, ਇੱਥੋਂ ਮੈਂ ਸਿੱਖਿਆ, ਗੁਰਬਾਣੀ ਚ ਆਉਂਦਾ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਰੱਬ ਕੋਈ ਕਿਤੇ ਤਾਂ ਨਹੀਂ ਰਹਿੰਦਾ, ਉਹ ਤੁਹਾਡੇ ਵਿੱਚ ਹੈ। ਸੱਚ ਹੀ ਰੱਬ ਹੈ, ਸੱਚੇ ਦਾ ਹੀ ਇੱਥੇ ਰਹਿਣਾ ਹੈ ਤੇ ਸੱਚ ਵਾਸਤੇ ਹੀ ਮਨੁੱਖ ਨੂੰ ਲੜਨਾ ਘੁਲਣਾ ਪਊਗਾ। ਕਿਤੋਂ ਬੋਰੀਆਂ ਨਹੀਂ ਆਉਂਦੀਆਂ ਪੈਕੇਜ ਹੋਈਆਂ ਖਾਣ ਨੂੰ। ਤਾਂ ਹੀ ਤਾਂ ਮੈਂ ਸਿੱਖਿਆ ਵੀ ਕਿਰਤ ਕਰੋ ਤੇ ਵੰਡ ਛਕੋ। ਮੈਂ ਤਾਂ ਹੈਰਾਨ ਹੋ ਗਿਆ ਇੱਕ ਦਿਨ ਪੜ੍ਹ ਕੇ, ਬਾਬਾ ਨਾਨਕ ਸੱਚਾ ਸੌਦਾ ਕਰਨ ਜਾਂਦਾ, ਉੱਥੇ ਸਾਧ ਮਿਲਦੇ ਆ। ਸਾਧ ਦੋ ਤਰ੍ਹਾਂ ਦੇ ਆ, ਇੱਕ ਆਪਦੇ ਆਪ ਨੂੰ ਸਾਧਣ ਵਾਲੇ, ਇੱਕ ਸੁਆਦਾਂ ਵਾਲੇ ਹੁੰਦੇ ਆ। ਉਹ ਸਾਧਦੇ ਨਹੀਂ, ਉਹ ਤਾਂ ਰਗੜਦੇ ਆ। ਹੁਣ ਬਾਬੇ ਨਾਨਕ ਨੇ ਸਿੱਖਿਆ ਵੀ ਉਹ ਭੁੱਖੇ ਆ। ਉਹਨਾਂ ਨੂੰ ਕਹਿੰਦਾ, ਬਾਬਾ ਤੁਸੀਂ ਵੀ ਪਿੰਡਾਂ ਚੋਂ ਜਾ ਕੇ ਲੈ ਆਓ। ਉਹ ਕਹਿੰਦੇ, ਯਾਰ ਮੰਗਣਾ ਹੀ ਸਾਡੇ ਵਾਸਤੇ ਤਾਂ ਮਿਹਣਾ ਹੈ, ਮੰਗੇ ਕਿਉਂ ਮਨੁੱਖ? ਉੱਥੋਂ ਸਿੱਖਿਆ ਬਾਬੇ ਨੇ, ਬਾਬੇ ਤੋਂ ਗਾਂਹ ਮੈਂ ਸਿੱਖ ਲਿਆ।
ਠੀਕ ਹੈ।
ਠੀਕ ਹੈ।
ਮੈਂ ਤੁਹਾਨੂੰ ਬੇਨਤੀ ਇਹ ਕੀਤੀ ਸੀ ਵੀ ਉਹਦੇ ਪ੍ਰਵਾਸ ਦੇ ਉੱਤੇ ਤੁਸੀਂ ਕੀ ਸੁਨੇਹਾ ਦਿੱਤਾ, ਜਿਹੜਾ ਬੇਰੁਜ਼ਗਾਰੀ ਦੇ ਕਾਰਨ ਵਿਦੇਸ਼ਾਂ ਨੂੰ ਦੌੜ ਰਹੀ ਜਵਾਨੀ ਹੈ?
ਹਾਂਜੀ, ਉਹਦੇ 'ਚ ਇਹ ਹੈ, ਇੱਕ ਘਰ ਦੀ ਮੈਂ ਵਿਥਿਆ ਕਹਿਣਾ, ਲੜਕੀ ਨੇ ਆਈਲੈਟ ਕੀਤੀ ਹੈ।
ਹਾਂ,
ਸਾਡੇ ਇਹ ਆ ਵੀ ਜੰਮਦੇ ਬੱਚਿਆਂ ਦੇ ਦਿਮਾਗਾਂ 'ਚ ਬਾਤ ਹੈ ਬੇਰੁਜ਼ਗਾਰੀ 'ਚ। ਹੁਣ ਮੈਂ ਗਾ ਕੇ ਸੁਣਾ ਸਕਦਾ ਤੁਹਾਨੂੰ।
ਹਾਂ, ਸੁਣਾ ਦਿਓ, ਸੁਣਾ ਦਿਓ।
ਲੜਕੀ ਨੇ ਦੂਏ ਦਿਨ ਜਹਾਜ਼ ਚੜ੍ਹਨਾ ਹੈ, ਪਰਿਵਾਰ ਵਾਲੇ ਮਿਲਣ ਆਏ ਆ। ਉਹਦਾ ਲੜਕੀ ਦਾ ਦਾਦਾ ਇੱਕ ਨੁੱਕਰੇ ਮੰਜੇ ਤੇ ਇਕੱਲਾ ਬੈਠਾ ਬੜਾ ਉਦਾਸ ਹੈ। ਉਹਦਾ ਕੋਈ ਹਮ ਉਮਰ ਆਉਂਦਾ, ਕਹਿੰਦਾ, ਬੰਤਾ ਸਿਆਂ, ਤੁਸੀਂ ਯਾਰ ਪੈਸਾ ਲਾਇਆ, ਕੁੜੀ ਨੇ ਮਿਹਨਤ ਕੀਤੀ, ਜੇ ਹੁਣ ਸਿਰੇ ਬੇੜੀ ਲੱਗਣ ਲੱਗੀ, ਤੂੰ ਉਦਾਸ ਕਿਉਂ ਹੈ? ਤਾਂ ਉਹਨੇ ਜੋ ਕਿਹਾ ਮੈਂ ਉਹਦੇ 'ਚ ਕਿਹਾ।
ਬੋਲੋ, ਬੋਲੋ।
ਕੂੰਜਾਂ ਉੱਡ ਚੱਲੀਆਂ, ਇਹਨਾਂ ਮੁੜ ਕੇ ਵਤਨ ਨਹੀਂ ਆਉਣਾ। ਕੂੰਜਾਂ ਉੱਡ ਚੱਲੀਆਂ, ਧੀਆਂ ਪੁੱਤਾਂ ਵਾਲਿਓ ਸੁਣੋ, ਕਿਵੇਂ ਮਨ ਦੀ ਮੈਂ ਖੋਲ੍ਹ ਸੁਣਾਵਾਂ। ਸਬਰ ਬੰਨ੍ਹ ਟੁੱਟ ਚੱਲਿਆ, ਇਹਨੂੰ ਰੁੜ੍ਹਦੇ ਨੂੰ ਕਿਵੇਂ ਮੈਂ ਬਚਾਵਾਂ। ਜਿਹਦੇ ਘਰ ਅੱਗ ਲੱਗ ਗਈ, ਜਿਹਦੇ ਘਰ ਅੱਗ ਲੱਗ ਗਈ, ਉਹਦਾ ਫਰਜ਼ ਹੈ ਮੱਚਦੀ ਬੁਝਾਉਣਾ। ਕੂੰਜਾਂ ਉੱਡ ਚੱਲੀਆਂ, ਇਹਨਾਂ ਮੁੜ ਕੇ ਵਤਨ ਨਹੀਂ ਆਉਣਾ।
ਅੱਜ ਪੁੱਠਾ ਸਾਉਣ ਦੇ ਬੱਦਲ ਵਾਂਗਰਾਂ, ਜਿੱਥੇ ਮਿਹਰ ਕੁਦਰਤ ਦੀ ਵਰ੍ਹਦੀ, ਭਾਗਾਂ ਵਾਲੀ ਹੈ ਧਰਤੀ, ਲੋੜਾਂ ਪੂਰੀਆਂ ਮਨੁੱਖ ਦੀਆਂ ਕਰਦੀ, ਜਿੱਥੇ ਆ ਕੇ ਭੁੱਖੇ ਰੱਜਦੇ ਸੀ ਮੁਲਕ ਪੰਜਾਬ ਮਨ ਭਾਉਣਾ, ਕੂੰਜਾਂ ਉੱਡ ਚੱਲੀਆਂ। ਅੱਜ ਪੁੱਠਾ ਗੇੜ ਪੈ ਗਿਆ, ਇੱਥੋਂ ਹਰ ਕੋਈ ਭੱਜਣਾ ਚਾਹਵੇ, ਰਾਖਿਆਂ ਨੇ ਖੇਤ ਲੁੱਟਿਆ, ਇੱਥੇ ਬੇਰੁਜ਼ਗਾਰੀ ਵੱਢ ਖਾਵੇ। ਘਰਾਂ 'ਚ ਉਜਾੜਾ ਪੈ ਗਿਆ, ਘਰਾਂ 'ਚ ਉਜਾੜਾ ਪੈ ਗਿਆ, ਸੋਚੋ ਰਲ ਕੇ ਕਿਵੇਂ ਠੱਲ੍ਹ ਪਾਉਣਾ, ਕੂੰਜਾਂ ਉੱਡ ਚੱਲੀਆਂ। ਬੁੱਢੇ ਮਾਈ ਬਾਪ ਪਿੱਛੇ ਵਿੱਚ ਚਿੰਤਾ ਅਟੈਕ ਨਾਲ ਮਰਨੇ, ਸੁੰਞਿਆਂ ਘਰਾਂ 'ਚ ਬੈਠ ਕੇ ਜਿਨ੍ਹਾਂ ਬੇਵੱਸ ਹੌਂਕੇ ਭਰਨੇ, ਮਨ ਪਰਦੇਸੀ ਬੈਠ ਕੇ ਕੀ ਵੀਡੀਓ ਕਾਲ ਪਰਚਾਉਣਾ, ਕੂੰਜਾਂ ਉੱਡ ਚੱਲੀਆਂ। ਵਾਹ। ਜ਼ਫ਼ਰ ਮੱਲੋਕਿਆਂ ਵਾਲਿਆ, ਕਿਵੇਂ ਆਪਣੇ ਹਾਲਾਤ ਬਦਲਾਈਏ, ਘਰਾਂ ਵਿੱਚੋਂ ਗਈਆਂ ਰੌਣਕਾਂ ਕਿਵੇਂ ਮੋੜ ਕੇ ਉਹਨਾਂ ਨੂੰ ਲਿਆਈਏ, ਪਾ ਤਾ ਉਜਾੜਾ ਜਿਨ੍ਹਾਂ ਨੇ ਕਿਵੇਂ ਮੋੜਵਾਂ ਨਿਆਉਂਦਾ ਰਲ ਪਾਉਣਾ, ਕੂੰਜਾਂ ਉੱਡ ਚੱਲੀਆਂ।
ਤਾਂ ਦੋਸਤੋ, ਇਹਦੇ ਵਿੱਚ ਚਿੰਤਾ ਜ਼ਾਹਰ ਕੀਤੀ ਹੈ ਇਹਨਾਂ ਨੇ ਤੇ ਸੁਨੇਹਾ ਵੀ ਦਿੱਤਾ ਹੈ ਕਿ ਕੂੰਜਾਂ, ਸਾਡੇ ਉਹ ਧੀਆਂ ਤੇ ਪੁੱਤ ਜਿਹੜੇ ਹੈਗੇ, ਜਿਨ੍ਹਾਂ ਨੇ ਬੁਢਾਪੇ ਦੇ ਵਿੱਚ ਸਾਡੀ ਡੰਗੋਰੀ ਬਣਨਾ ਹੁੰਦਾ ਹੈ, ਰੋਜ਼ੀ ਰੋਟੀ ਦੀ ਖਾਤਰ ਬੇਰੁਜ਼ਗਾਰੀ ਦੇ ਝੰਬੇ ਹੋਏ ਉਹ ਵਿਦੇਸ਼ਾਂ ਨੂੰ ਦੌੜ ਰਹੇ ਨੇਗੇ। ਜਿੱਥੇ ਇਹਦੇ ਵਿੱਚ ਸੁਨੇਹਾ ਦਿੱਤਾ ਹੈ, ਮੋਟੀਵੇਟ ਕੀਤਾ ਹੈ, ਉੱਥੇ ਉਹ ਤਾਕਤਾਂ ਜਿਨ੍ਹਾਂ ਨੇ ਇਹ ਹਾਲਾਤ ਪੈਦਾ ਕੀਤੇ ਹੈ, ਉਹਨਾਂ ਨਾਲ ਟੱਕਰਨ ਦਾ ਸੁਨੇਹਾ ਵੀ ਜ਼ਫ਼ਰ ਸਾਹਿਬ ਨੇ ਆਪਣੇ ਇਸ ਉਹਦੇ ਵਿੱਚ ਦਿੱਤਾ ਹੈਗਾ। ਤੇ ਤੁਸੀਂ ਜ਼ਿੰਦਗੀ ਦੇ ਸਾਰੇ ਰੰਗਾਂ ਦੇ ਉੱਤੇ ਲਿਖਿਆ ਹੈਗਾ, ਤੰਗੀਆਂ ਤੁਰਸ਼ੀਆਂ ਕਿਵੇਂ ਖਤਮ ਹੋਣ ਸਾਡੀ ਜ਼ਿੰਦਗੀ ਦੇ ਵਿੱਚੋਂ। ਮਜ਼ਦੂਰਾਂ ਦੇ ਉੱਤੇ ਤੁਸੀਂ ਕੁਝ ਲਿਖਿਆ?
ਮਜ਼ਦੂਰਾਂ ਦੇ ਉੱਤੇ ਲਿਖਿਆ ਜੀ ਮੈਂ, ਬੱਚਿਆਂ ਨੇ ਰੱਬ ਨਾਲ ਗੱਲਾਂ ਕਰਦੇ ਵਿਖਾਏ ਆ ਜੀ। ਅੱਛਾ। ਹੈ, ਕਿਉਂਕਿ ਮੈਂ ਹਰ ਗੱਲ ਨੂੰ ਜਿਹੜੀ ਲੋਕਾਂ ਦੀ ਸੋਚ ਹੈ, ਲੋਕਾਂ ਦੀ ਬੋਲੀ ਹੈ ਜੀ, ਮੈਂ ਉਹਦੇ ਵਿੱਚ ਕਹਿਣ ਦਾ ਯਤਨ ਕਰਦਾ। ਹਾਂਜੀ, ਇੱਕ ਸਕਿੰਟ ਜੀ, ਠੀਕ ਹੈ।
ਤਾਂ ਦੋਸਤੋ, ਇਹ ਮੁਖਤਿਆਰ ਜ਼ਫਰ ਨੇ, ਜਿਨ੍ਹਾਂ ਨੇ ਲਗਾਤਾਰ ਜ਼ਿੰਦਗੀ ਦੇ ਹਰ ਫਰੰਟ ਦੇ ਉੱਤੇ ਖੜ੍ਹ ਕੇ ਲਿਖਿਆ ਤੇ ਗਾਇਆ। ਮਜ਼ਦੂਰ ਜਿਹੜੇ ਸਾਡੀ ਦੁਨੀਆ ਦਾ ਵੱਡਾ ਹਿੱਸਾ ਨੇ, ਇਸ ਧਰਤੀ ਦੇ ਉੱਤੇ ਜੋ ਕੁਝ ਵੀ ਬਣਿਆ ਦਿਸਦਾ, ਚਾਹੇ ਉਹ ਕਾਰਾਂ, ਕੋਠੀਆਂ, ਬਿਲਡਿੰਗਾਂ, ਜੋ ਕੁਝ ਵੀ ਹੈ ਇੱਥੇ ਉਸਾਰੀ ਕੀਤੀ ਹੈ, ਉਹ ਮਜ਼ਦੂਰਾਂ ਨੇ ਕੀਤੀ ਹੈ। ਪਰ ਮਜ਼ਦੂਰ ਦੀ ਜਿਹੜੀ ਜ਼ਿੰਦਗੀ ਹੈਗੀ, ਸਭ ਤੋਂ ਬਦਤਰ ਹੈ, ਸਭ ਤੋਂ ਮਾੜੀ ਹੈ। ਉਹਦੇ ਉੱਤੇ ਤੁਸੀਂ ਕੀ ਸੁਨੇਹਾ ਦਿੱਤਾ ਜੀ? ਦੋ ਲਾਈਨਾਂ ਸਿਰਫ।
ਇੱਕ ਤਾਂ ਇਹ ਹੈ, ਜਦੋਂ ਮੈਂ ਮਜ਼ਦੂਰ ਬੱਚੇ ਨੂੰ ਡੇਅਰੀ ਤੇ 5 ਰੁਪਈਏ ਦਾ ਦੁੱਧ ਖਰੀਦਦਾ ਵੇਖਦਾ, ਉਹ ਮਜ਼ਦੂਰ ਬੱਚਾ ਮੈਂ ਰੱਬ ਨਾਲ ਗੱਲਾਂ ਕਰਦਾ ਵਿਖਾਇਆ ਜੀ। ਅੱਛਾ। ਵਾਹਿਗੁਰੂ ਗੌਡ ਭਗਵਾਨ ਅੱਲਾਹ ਤਾਲਾ, ਦੱਸ ਕੀ ਹੋਇਆ ਸਾਡੇ ਤੋਂ ਕਸੂਰ, ਪਸ਼ੂਆਂ ਤੋਂ ਭੈੜੀ ਸਾਡੀ ਜ਼ਿੰਦਗੀ ਬਦਲ ਦੇ, ਅਸੀਂ ਵੀ ਗਰੀਬ ਤੇਰਾ ਨੂਰ। ਪਸ਼ੂਆਂ ਤੋਂ ਭੈੜੀ ਸਾਡੀ ਜ਼ਿੰਦਗੀ ਬਦਲ ਦੇ, ਜੇ ਤੂੰ ਤਾਕਤਵਰ।
ਮਜ਼ਦੂਰ ਦੀ ਪਸ਼ੂਆਂ ਤੋਂ ਵੀ ਭੈੜੀ ਜ਼ਿੰਦਗੀ ਮਾਂ, ਪਸ਼ੂਆਂ ਨੂੰ ਤਾਂ ਪੱਠੇ ਰੱਜਵੇਂ ਮਿਲ ਜਾਂਦੇ ਆ ਖਾਣ ਨੂੰ।
ਹੈ। ਜ਼ਿੰਦਗੀ ਹੈ ਜੀ।
ਹਾਂਜੀ। ਉਸ ਤੋਂ ਵੀ ਭੈੜੀ ਜ਼ਿੰਦਗੀ।
ਹਾਂਜੀ। ਕਹਿੰਦਾ ਸੁੱਕ ਗਿਆ ਪਿੰਜਰ, ਮਾਂ ਤੇ ਪਿਓ ਦੀ ਗੱਲ ਕਰਦਾ ਹੈ ਜੀ। ਕਹਿੰਦਾ, ਸੁਣਿਆ ਹੈ ਸਭ ਤੇਰੀ ਮਰਜ਼ੀ 'ਚ ਚੱਲਦਾ, ਜੋ ਵੀ ਹੈ ਕਾਰ ਵਿਹਾਰ। ਸਾਡਿਆਂ ਘਰਾਂ 'ਚ ਤੰਬੂ ਤੰਗੀਆਂ ਨੇ ਤਾਣ ਲਏ, ਹੋਰਨਾਂ ਦੇ ਘਰਾਂ 'ਚ ਬਹਾਰ। ਨਸ਼ੇ ਦੀਆਂ ਗੋਲੀਆਂ ਤੇ ਲੱਗ ਗਿਆ ਸਾਡਾ ਬਾਪੂ, ਦੱਸ ਕਾਹਤੋਂ ਹਾਜ਼ਰ ਹਜ਼ੂਰ।
ਵਾਹ।
ਪਸ਼ੂਆਂ ਤੋਂ ਭੈੜੀ ਸਾਡੀ ਜ਼ਿੰਦਗੀ ਬਦਲ ਦੇ, ਅਸੀਂ ਵੀ ਗਰੀਬ ਤੇਰਾ ਨੂਰ। ਸੁੱਕ ਗਿਆ ਪਿੰਜਰ ਉਹਦਾ, ਕੰਮ ਉਹ ਤੋਂ ਹੋਮਦਾ ਨਹੀਂ, ਕਿਵੇਂ ਘਰ ਤੋਰੇ ਸਾਡੀ ਮਾਂ। ਹੱਟੀ ਵਾਲਾ ਸੌਦਾ ਦੇਣੋਂ ਕਰ ਇਨਕਾਰ ਗਿਆ, ਜਾਈਏ ਹੁਣ ਅਸੀਂ ਕਿਹੜੇ ਥਾਂ। ਅਸੀਂ ਤਾਂ ਜਿਉਂਦੇ ਹੋਏ ਮਰਿਆਂ ਦੇ ਨਾਲੋਂ ਭੈੜੇ, ਚੱਲਦਾ ਨਾ ਚਾਰਾ ਮਜਬੂਰ। ਪਸ਼ੂਆਂ ਤੋਂ ਭੈੜੀ ਸਾਡੀ ਜ਼ਿੰਦਗੀ ਬਦਲ ਦੇ, ਅਸੀਂ ਵੀ ਗਰੀਬ ਤੇਰਾ ਨੂਰ। ਆਹ ਦੋ ਫਿਕਰੇ ਮੈਂ ਕਹਿਣੇ ਚਾਹੁੰਦਾ ਜੀ ਜ਼ਰੂਰ।
ਹਾਂ, ਸੰਖੇਪ ਦੇ ਵਿੱਚ।
ਬਿੱਲੀਆਂ ਤੇ ਚੂਹੇ ਸਾਡੇ ਘਰੋਂ ਭੁੱਖੇ ਭੱਜ ਗਏ, ਅਸੀਂ ਬਿਨਾਂ
ਬਿੱਲੀਆਂ ਤੇ ਚੂਹੇ ਗਰੀਬਾਂ ਦੇ ਘਰਾਂ ਚੋਂ ਭੁੱਖੇ ਭੱਜ ਗਏ।
ਭੁੱਖੇ ਭੱਜ ਗਏ।
ਓਹੋ।
ਤੇ ਅਸੀਂ ਬਿਨਾਂ ਰੋਟੀਓਂ ਸਕੂਲ।
ਓਹੋ।
ਬਿੱਲੀਆਂ ਤੇ ਚੂਹੇ ਭੁੱਖੇ ਸਾਡੇ ਘਰੋਂ ਭੱਜ ਗਏ, ਅਸੀਂ ਬਿਨਾਂ ਰੋਟੀਓਂ ਸਕੂਲ। ਧੋਤਿਓਂ ਬਗੈਰ ਸਾਡੇ ਗਲ ਮੈਲੀ ਵਰਦੀ, ਤੇ ਤਾਂਹੀਓਂ ਲਈਏ ਝਿੜਕ ਕਬੂਲ। ਘਰ ਤੇ ਸਕੂਲ ਸਾਡਾ ਦੋਹੀਂ ਥਾਈਂ ਬੁਰਾ ਹਾਲ, ਇਹ ਤੇਰਾ ਕੀ ਦਸਤੂਰ। ਹਾਂਜੀ।
ਇਹ ਤਾਂ ਰੱਬ ਨੂੰ ਮਿਹਣਾ ਮਾਰਿਆ, ਜਾਣੀ ਜਿਹੜਾ ਜਿਹਦੇ ਬਾਰੇ ਕਿਹਾ ਜਾਂਦਾ ਵੀ ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁੱਲਦਾ ਹੈਗਾ, ਉਸ ਰੱਬ ਨੂੰ ਤੁਸੀਂ ਮਿਹਣਾ ਮਾਰਿਆ। ਤੇ ਮੈਨੂੰ ਇਉਂ ਲੱਗਦਾ ਇਹ ਪ੍ਰੇਰਨਾ ਤੁਸੀਂ ਗੁਰੂ ਨਾਨਕ ਤੋਂ ਲਈ ਲੱਗਦੀ ਹੈ। ਜਦੋਂ ਬਾਬਰ ਨੇ ਆ ਕੇ ਇੱਥੇ ਬਡਾਂਗਾ ਕੀਤਾ ਲੋਕਾਂ ਦਾ, ਤਾਂ ਬਾਬੇ ਨਾਨਕ ਨੇ ਵੀ ਰੱਬ ਨੂੰ ਮਿਹਣਾ ਮਾਰਿਆ, "ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ, ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ।" ਇਹ ਤੁਸੀਂ ਮੈਨੂੰ ਐਂ ਲੱਗਦਾ ਉਸੇ ਤਰਜ਼ ਦੇ ਉੱਤੇ ਉਹੀ ਪ੍ਰੇਰਨਾ ਲੈ ਕੇ ਤੁਸੀਂ ਲਿਖੀ ਹੈ ਵੀ ਰੱਬ, ਫਿਰ ਇਹ ਗਰੀਬੀ ਰੱਬ ਕਿਉਂ ਦਿੰਦਾ ਗਰੀਬਾਂ ਨੂੰ, ਹੈ ਜੀ?
ਮੈਂ ਨਾਨਕ ਤੋਂ ਹੀ ਅਸਲ ਵਿੱਚ ਸੱਚ ਭਾਲਣ ਤੁਰਿਆ। ਮੈਂ ਸਿੱਖ ਬਣਨ ਤੁਰਿਆ ਸੀ।
ਪਰ ਮੈਂ ਸਿੱਖ ਬਣ ਨਹੀਂ ਸਕਿਆ। ਮੈਂ ਜਿਨ੍ਹਾਂ ਨੂੰ ਸਿੱਖਾਂ ਨੂੰ ਵੇਖਿਆ, ਉਹ ਮਲਕ ਭਾਗੋਆਂ ਦੇ ਸੀਗੇ, ਉਹ ਭਾਈ ਲਾਲੋ ਦਾ ਨਹੀਂ ਸੀ ਉੱਥੇ ਕੋਈ।
ਸਿੱਖੀ ਸਰੂਪ 'ਚ।
ਸਿੱਖੀ ਸਰੂਪ 'ਚ ਮਲਕ ਭਾਗੋ।
ਮਲਕ ਭਾਗੋ ਤੁਰੇ ਫਿਰਦੇ ਨੇ।
ਤੁਰੇ ਫਿਰਦੇ ਅੱਜ ਵੀ।
ਆਹ ਤਾਂ ਬਹੁਤ ਵੱਡੀ ਗੱਲ ਕਹੀ ਹੈ ਤੁਸੀਂ, ਬਹੁਤ ਵੱਡੀ ਗੱਲ ਕਿ ਸਿੱਖੀ ਸਰੂਪ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਮਲਕ ਭਾਗੋ ਜਿਹੜੇ ਨੇ ਉਹ ਤੁਰੇ ਫਿਰਦੇ ਨੇ।
ਸੱਚ ਹੈ ਜੀ। ਮੈਂ ਤਾਂ ਇੱਥੋਂ ਤਾਈਂ ਕਹਿਣ ਨੂੰ ਤਿਆਰ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਮਲਕ ਭਾਗੋਆਂ ਨੇ ਸਿੱਖੀ ਤੇ ਕਬਜ਼ਾ ਕਰ ਲਿਆ ਸੀ।
ਓਹੋ, ਐਡੀ ਵੱਡੀ।
ਐਡੀ ਵੱਡੀ ਗੱਲ ਹੈ ਜੀ। ਹਾਂਜੀ, ਜੇ ਵੀਰ ਸਿੰਘ ਰਣਧੀਰ ਸਿੰਘ ਹੋਣਾਂ ਦੀ ਅਸੀਂ ਗੱਲ ਕਰਦੇ ਹਾਂ, ਜੇ ਕਦੇ ਇਤਿਹਾਸ ਵਾਲੇ ਖੋਜ ਸੱਚ ਲਿਆਉਣ ਉਹਨਾਂ ਦੀ ਮੌਤ ਜਿਵੇਂ ਹੋਈ ਹੈ, ਤੇ ਮਲਕ ਭਾਗੋਆਂ ਨੇ ਸਿੱਖੀ ਦੇ ਰੂਪ 'ਚ ਉਹਨਾਂ ਦਾ ਘਾਣ ਕਰਤਾ ਸੀ, ਜਿਹੜੇ ਇਹ ਕਹਿੰਦੇ ਸੀ ਵੀ ਸਾਡੇ ਗੋਲੀ ਮਾਰ ਦਮਦਮਾ ਸਾਹਿਬ ਦੀ ਧਰਤੀ ਤੇ।
ਅੱਛਾ, ਮੈਂ ਤੁਹਾਡੀ ਗੱਲ ਵਿੱਚ ਇੱਕ ਉਹ ਤੁਹਾਡੀਆਂ ਦੋ, ਜਿਹੜੀ ਵਿਦੇਸ਼ ਗਈ ਕੁੜੀ ਹੈ, ਉੱਥੇ ਬੇਰੀਆਂ ਤੋੜਦੀ ਹੈ, ਮਜ਼ਦੂਰੀ ਕਰਦੀ ਹੈ, ਦਿਹਾੜੀ ਕਰਦੀ ਹੈ, ਉਹਦੀਆਂ ਦੋ ਲਾਈਨਾਂ ਯਾਦ ਨੇ?
ਉਹ ਬਾਪੂ ਪਾਰਸ ਦੀ ਕਵਿਤਾ।
ਹਾਂ, ਤੁਸੀਂ ਗਾਇਆ ਸੀ, ਮੈਂ ਇੱਕ ਵਾਰੀ ਸੁਣਿਆ ਸੀ ਤੁਹਾਡੇ ਕੋਲ ਇੱਕ ਫੰਕਸ਼ਨ ਦੇ ਵਿੱਚ ਗੀਤ।
ਉਹ
ਉਹ ਗਾ ਕੇ ਦਿਖਾਓ ਸਾਨੂੰ ਕਿਵੇਂ ਜੇ, ਦੋ ਲਾਈਨਾਂ ਉਹਦੀਆਂ, ਦੋ ਸਤਰਾਂ ਗਾਓ ਉਹਦੀਆਂ।
ਸਾਇੰਸ ਦੀ ਐਮ.ਏ. ਮੈਂ ਬਾਪੂ ਮੀਂਹ ਵਿੱਚ ਬੇਰੀ ਤੋੜਾਂ, ਉਹਦੀ ਟੇਕ ਸੀਗੀ ਜੀ। ਹਾਂ ਯਾਰ, ਹੁਣ ਮੈਂ ਕੀ ਕਹਾਂ, ਮੈਨੂੰ ਕਈ ਗੱਲਾਂ ਭੁੱਲਦੀਆਂ।
ਭੁੱਲ ਗਏ?
ਭੁੱਲਿਆ ਮੈਂ।
ਦੇਖ ਲਓ ਜੇ ਯਾਦ ਆਉਂਦੀ ਹੈ ਤਾਂ। ਮੈਂ ਤੁਹਾਡੇ ਮੂੰਹੋਂ ਸੁਣਿਆ ਇਹ, ਤੁਸੀਂ ਸਟੇਜ ਦੇ ਉੱਤੇ ਬਕਾਇਦਾ ਸੰਗੀਤ ਨਾਲ ਤੁਸੀਂ ਇਹ ਪੇਸ਼ ਕੀਤਾ ਸੀ।
ਬਹੁਤ ਗਾਇਆ ਜੀ।
ਇੱਕ ਬੇਰੁਜ਼ਗਾਰ ਕੁੜੀ ਜਿਹੜੀ ਵਿਦੇਸ਼ਾਂ ਦੀ ਧਰਤੀ ਤੇ ਕਿਵੇਂ ਰੁਲਦੀ ਹੈ, ਉਹਦੀ ਵਿਥਿਆ ਸੀ ਉਹਦੇ 'ਚ।
ਹਾਂ, ਉਹਦੀ ਵਿਥਿਆ ਸੀ।
ਸਾਇੰਸ ਦੀ ਐਮ.ਏ.
ਸਾਇੰਸ ਦੀ ਐਮ.ਏ.
ਮੈਨੂੰ ਯਾਦ ਹੈ।
ਅੱਜ ਵੀ ਮੈਂ ਕੱਲ੍ਹ ਇੱਕ ਪੇਪਰ ਪੜ੍ਹ ਰਿਹਾ ਯਾਰ, ਇੱਕ ਲੜਕੀ ਦਾ ਉਹ ਹੈਗਾ ਗੁਫ਼ਤਗੂ ਪੇਪਰ ਆ, ਉਹਦੇ ਵਿੱਚ ਹੈ। ਉਹਨੇ ਉਹੀ ਗੱਲ ਨਾ ਬਾਹਰ ਬੈਠੀ ਕੁੜੀ ਨੇ ਲਿਖੀ ਹੈ। ਹੈਂ? ਅਸੀਂ
ਸਾਡਾ ਇਹ ਸਾਰਾ ਟੈਲੈਂਟ ਹੈ ਜਿਹੜਾ ਇਹ ਗੁਣਾਤਮਕ, ਮਤਲਬ ਇਹ ਗੁਣਾਂ ਨਾਲ ਭਰੇ ਹੋਏ ਬੱਚੇ ਆ ਜਿਹੜੇ ਸਾਰੇ ਵਿਦੇਸ਼ਾਂ ਨੂੰ ਦੌੜ ਰਹੇ ਆ, ਤੇ ਇੱਥੇ ਦੂਜੇ ਜਿਹੜੇ ਹੈਗੇ ਉਹ ਨਸ਼ਿਆਂ ਦੇ ਵਿੱਚ ਡੋਬ ਦਿੱਤੇ। ਨਸ਼ਿਆਂ ਤੇ ਵੀ ਤੁਸੀਂ ਕੋਈ ਸੁਨੇਹਾ ਦਿੱਤਾ ਉਹਦੇ ਤੇ?
ਮੈਂ ਨਸ਼ਿਆਂ ਤੇ ਦਿੱਤਾ ਜੀ।
ਕੀ ਕੋਈ ਯਾਦ ਹੈ ਦੋ ਲਾਈਨਾਂ ਕੋਈ?
ਮੈਂ ਬੋਲ ਕੇ 1 ਮਿੰਟ ਜੀ ਦੱਸ ਸਕਦਾ।
ਕਿਉਂਕਿ ਨਸ਼ਾ ਜਿਹੜਾ ਹੈਗਾ ਬਰਨਿੰਗ ਇਸ਼ੂ ਹੈ ਇਹ, ਅੱਜ ਵੀ ਸਰਕਾਰਾਂ ਇਹਦੇ ਉੱਤੇ ਰਾਜਨੀਤੀ ਹੋਣ ਲੱਗ ਗਈ ਇਸ ਮੁੱਦੇ ਦੇ ਉੱਤੇ।
ਹਾਂਜੀ।
ਪ੍ਰਚਾਰ ਕੀਤਾ ਜਾਂਦਾ ਹੈ, ਸਰਕਾਰ ਬਦਲ ਦਿੱਤੀ ਜਾਂਦੀ ਹੈ, ਨਸ਼ਾ ਜਿਉਂ ਦਾ ਤਿਉਂ ਰਹਿੰਦਾ ਹੈ। ਮਤਲਬ ਇਹ ਨਸ਼ੇ ਦੇ ਉੱਤੇ ਤੁਸੀਂ ਕੀ ਸੁਨੇਹਾ ਦਿੱਤਾ ਹੈ? ਕੀ?
ਮੈਂ ਸੁਨੇਹਾ ਦਿੱਤਾ ਜੀ, ਜਿਨ੍ਹਾਂ ਦੇ ਪੁੱਤ ਨਸ਼ੇ ਨੇ ਚਰੇ, ਰੋਣ ਮਾਂ ਤੇ ਪਿਓ, ਰੋਣ ਮਾਂ ਪਿਓ ਅੰਦਰ ਵੜ ਵੜ ਕੇ, ਜਿਨ੍ਹਾਂ ਦੇ ਪੁੱਤ ਨਸ਼ੇ ਨੇ ਚਰੇ। ਖੂਹੀਂ ਜਾਲ ਪਾ ਕੇ ਜਿਹੜੇ ਪੁੱਤ ਲਏ ਸੀ, ਆਖਰੀ ਸਹਾਰਾ ਜਾਣ ਕੇ। ਹੁਣ ਗੱਭਰੂ ਕਮਾਈ ਵਧ ਜਾਊਗੀ, ਸਿੱਟ ਦਿੱਤੇ ਉਹ ਰਾਣ ਕੇ। ਕਾਹਦੀ ਜ਼ਿੰਦਗੀ ਜਿਉਣ ਮਰ ਮਰ ਕੇ, ਜਿਨ੍ਹਾਂ ਦੇ ਪੁੱਤ ਨਸ਼ੇ ਨੇ ਚਰੇ। ਨੂੰਹਾਂ ਧੀਆਂ ਦੇ ਚਿਹਰੇ ਤੋਂ ਨੂਰ ਉੱਡ ਗਏ, ਉਦਾਸੀਆਂ ਨੇ ਡੇਰੇ ਲਾ ਲਏ। ਬੱਚੇ ਸਹਿਮਿਆਂ ਦੇ ਡਰੇ ਡਰੇ ਮੁਖੜੇ ਸੱਧਰਾਂ ਤੇ ਚਾਅ ਖਾ ਲਏ। ਉਹ ਤਾਂ ਵਿੱਚ ਵੀ ਨਮੋਸ਼ੀ ਦੇ ਗਰਕੇ, ਜਿਨ੍ਹਾਂ ਦੇ ਪੁੱਤ ਨਸ਼ੇ ਨੇ ਚਰੇ।
ਜੋ ਲੋਚਦੇ ਸੀ ਘਰ ਖੁਸ਼ਹਾਲੀ ਤੇ ਚੰਦਰਾ ਕਲੇਸ਼ ਆ ਗਿਆ। ਘਰ ਗੱਡ ਤੰਬੂ ਬੈਠ ਗਈ ਕੰਗਾਲੀ ਤੇ ਕਈ ਝੋਰਾ ਰੋਗ ਲਾ ਗਿਆ। ਵੇਲਾ ਕੱਟਦੇ ਪੱਥਰ ਹਿੱਕ ਧਰ ਕੇ, ਜਿਨ੍ਹਾਂ ਦੇ ਪੁੱਤ ਨਸ਼ੇ ਨੇ ਚਰੇ। ਆਖਰ ਆ ਕਹਿੰਦਾ ਵੀ ਹੋਇਆ ਕਿਉਂ? ਚੋਰ ਅਤੇ ਕੁੱਤੀ ਰਲ ਗਏ।
ਚੋਰ ਤੇ ਕੁੱਤੀ ਰਲ ਗਏ।
ਚੋਰ ਅਤੇ ਕੁੱਤੀ ਰਲ ਗਏ, ਮਾਸੀ ਫੁੱਫੀ ਇਕੱਠੀ ਸਭ ਹੋਈ। ਚੱਕਰਾਂ 'ਚ ਲੋਕ ਪਾ ਦਿੱਤੇ, ਰਾਜਨੀਤਿਕਾਂ ਸ਼ਰਮ ਦੀ ਲਾਹ ਲੋਈ। ਅੱਛਾ। ਪੈਸੇ ਪਿੱਛੇ ਦੌੜ ਪਏ, ਪਾਸੇ ਅਣਖ ਧਰਮ ਨੂੰ ਧਰ ਕੇ, ਤੇ ਪੁੱਤ ਜਿਨ੍ਹਾਂ ਦੇ ਨਸ਼ੇ ਨੇ ਚਰੇ, ਰੋਣ ਮਾਂ ਪਿਓ ਅੰਦਰ ਵੜ ਵੜ ਕੇ। ਲਾਸਟ ਆ ਜੀ, ਪੁੱਛ ਲੋਕ ਸੀ ਜਿਨ੍ਹਾਂ ਤੋਂ ਗੱਲ ਕਰਦੇ, ਅੱਜ ਕੱਖੋਂ ਹੌਲੇ ਹੋ ਗਏ। ਪੁੱਛ ਲੋਕ ਸੀ ਜਿਨ੍ਹਾਂ ਤੋਂ ਗੱਲ ਕਰਦੇ, ਅੱਜ ਕੱਖੋਂ ਹੌਲੇ ਹੋ ਗਏ। ਕਿੱਥੇ ਸੁੱਤੀਆਂ ਜ਼ਫਰ ਸਰਕਾਰਾਂ, ਲੋਕਾਂ ਦੇ ਲਾਲ ਕੋਲੇ ਹੋ ਗਏ। ਲੋਕੀ ਪੱਟੇ ਗਏ ਇਹਨਾਂ ਦੇ ਜੂੰ ਨਾ ਸਰਕੇ, ਜਿਨ੍ਹਾਂ ਦੇ ਪੁੱਤ ਨਸ਼ੇ ਨੇ ਚਰੇ, ਰੋਂਦੇ ਮਾਂ ਪਿਓ ਅੰਦਰ।
ਵੱਡਾ ਸੁਨੇਹਾ ਦੇਤਾ ਤੁਸੀਂ ਵੀ ਚੋਰ ਤੇ ਕੁੱਤੀ ਰਲੇ ਹੋਏ ਨੇ। ਜੇ ਕੁੱਤੀ ਨੇ ਰਾਖੀ ਕਰਨੀ ਸੀ, ਲੋਕਾਂ ਘਰ ਵਾਲਿਆਂ ਦੇ ਹੱਕ 'ਚ ਭੌਂਕਣਾ ਸੀ, ਪਰ ਕੁੱਤੀ ਰਲ ਗਈ ਚੋਰਾਂ ਨਾਲ, ਤਾਂ ਰਖਵਾਲਾ ਕੌਣ ਹੈ? ਤੇ ਲੋਕਾਂ ਨੂੰ ਜਾਗਣਾ ਪਏਗਾ, ਜਥੇਬੰਦ ਹੋਣਾ ਪਏਗਾ।
ਮੈਂ ਨਾ ਜੀ, ਆਹ ਮਾਫ਼ ਕਰਨਾ, ਵਿਸ਼ਾ ਇਲੈਕਸ਼ਨ ਆ ਗਿਆ। ਇਲੈਕਸ਼ਨ 'ਚ ਏਡੇ ਬੇਸ਼ਰਮ ਆ, ਅੱਗੇ ਵਿਆਹਾਂ 'ਚ ਸਿੱਠਣੀਆਂ ਦਿੰਦੀਆਂ ਹੁੰਦੀਆਂ ਸੀ ਬੁੜ੍ਹੀਆਂ, ਗਾਉਂਦੀਆਂ ਇੱਕ ਦੂਜੇ ਨੂੰ। ਇਹ ਸਿੱਠਣੀਆਂ ਦਿੰਦੇ ਆ, ਉਹ ਆਂਹਦਾ ਤੂੰ ਚਿੱਟਾ ਵੇਚਿਆ, ਉਹ ਆਂਹਦਾ ਤੂੰ ਨਹੀਂ ਵੇਚਿਆ। ਦੋਵਾਂ ਨੂੰ ਹੀ ਸ਼ਰਮ ਹੈ ਨਹੀਂ।
ਸ਼ਰਮ ਨਹੀਂ ਹੈਗੀ।
ਪੰਜਾਬ ਸਾਰਿਆਂ ਨੇ ਰੱਜ ਕੇ ਲੁੱਟਿਆ, ਤਬਾਹ ਕਰਤਾ। ਹੁਣ ਪੰਜਾਬ ਬਚਾਉਣ ਦੀਆਂ ਗੱਲਾਂ ਕਰੀ ਜਾਂਦੇ, ਮੈਨੂੰ ਤਾਂ ਨਹੀਂ ਸਮਝ ਆਉਂਦੀ ਵੀ ਕੀਹਤੋਂ ਹੁਣ, ਕਿਸੇ ਬਾਬਰ ਤੋਂ ਬਚਾਉਣਾ ਕਿ ਇਹਨਾਂ ਬਾਬਰ ਦੀ ਔਲਾਦ ਤੋਂ ਬਚਾਉਣਾ?
ਤੁਸੀਂ ਤਾਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਇਹ ਵੀ ਪੰਜਾਬ ਬਚਾਉਣਾ ਕੀਹਤੋਂ ਹੈ?
ਕੀਹਤੋਂ ਬਚਾਉਣਾ? ਇਹਨਾਂ ਤੋਂ ਬਚਾਉਣਾ ਨਾ। ਅਜੇ ਤੀਜੀ ਧਿਰ।
ਪੰਜਾਬ ਡੋਬਿਆ ਕਿਹਨੇ ਹੈ?
ਡੋਬਿਆ ਇਹਨਾਂ ਨੇ, ਸਾਰਿਆਂ ਨੇ ਰਲ ਕੇ।
ਹਾਂ, ਤੇ ਉਹੀ ਲੋਕ ਇਹ ਕਹਿ ਰਹੇ ਨੇ ਪੰਜਾਬ ਬਚਾਉਣਾ ਹੁਣ।
ਬਚਾਉਣਾ। ਮੈਂ ਨਾ ਵੀ ਮੈਂ ਨਾਂ ਨਹੀਂ ਲਊਂਗਾ। ਮੇਰੀ ਉਮਰ ਦੇ ਲੀਡਰ ਕੱਲ੍ਹ ਸਾਈਕਲਾਂ ਤੇ ਫਿਰਦੇ ਸੀ, ਅੱਜ ਉਹਨਾਂ ਦੀਆਂ ਜਾਇਦਾਦਾਂ ਦਾ ਨਹੀਂ ਪਤਾ।
ਕੋਈ ਲੇਖਾ ਜੋਖਾ ਹੀ ਨਹੀਂ।
ਲੇਖਾ ਜੋਖਾ ਨਹੀਂ।
ਇੰਨੇ ਧਨ ਦੀਆਂ ਪੰਡਾਂ ਉਹਨਾਂ ਕੋਲੇ।
ਮੈਂ ਕਹਿੰਦਾ ਵੀ ਉਹਨਾਂ ਦੇ ਘਰ ਵੀ ਆਨੰਦ ਕਾਰਜ ਦੇ ਉੱਤੇ ਕੇਵਲ ਵਿਆਹ ਤੇ ਜਿਹੜੀ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਲਾਉਂਦੇ ਆ, ਚੰਦੋਆ ਤਣਿਆ ਸੀ। ਅੱਜ ਉਹਨਾਂ ਦੇ ਘਰਾਂ ਦੇ 10-10 ਕਿੱਲਿਆਂ 'ਚ ਸਮਾਗਮ ਹੁੰਦੇ ਆ।
ਬਿਲਕੁਲ ਠੀਕ ਹੈ।
ਇਸ ਕਰਕੇ ਮੈਂ ਨਾਨਕ ਦਾ ਸਿੱਖ ਬਣਨ ਤੁਰਿਆ ਸੀ ਬਾਈ, ਮੈਂ ਤਾਂ
ਆਪਾਂ ਆਪਣੀ ਗੱਲ ਇੱਥੇ ਸਮਾਪਤ ਕਰਾਂਗੇ। ਦੋਸਤੋ, ਇਹ ਸੀ ਮੁਖਤਿਆਰ ਜ਼ਫਰ, ਮੁਖਤਿਆਰ ਸਿੰਘ ਜ਼ਫਰ, ਜਿਨ੍ਹਾਂ ਦਾ ਪੂਰਾ ਨਾਂ ਹੈ, ਪਿੰਡ ਮੱਲੋਕੇ, ਤਹਿਸੀਲ ਜ਼ੀਰਾ, ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਵੀ ਨਿਭਾਈਆਂ, ਤੰਗੀਆਂ ਤੁਰਸ਼ੀਆਂ ਨਾਲ ਦੋ ਚਾਰ ਹੁੰਦੇ ਰਹੇ, ਘੁਲਦੇ ਰਹੇ, ਜ਼ਿੰਦਗੀ ਦਾ ਗ੍ਰਾਫ ਕਦੇ ਠਾਂਹ ਕਦੇ ਤਾਂਹ ਹੁੰਦਾ ਰਿਹਾ।
ਲੇਕਿਨ ਲੋਕਾਂ ਨੂੰ ਆਪਣੀ ਕਲਾ ਦੇ ਰਾਹੀਂ ਉਹ ਸੁਨੇਹਾ ਦੇਣਾ ਨਹੀਂ ਭੁੱਲੇ ਹੈਗੇ। ਜ਼ਿੰਦਗੀ ਦੇ ਹਰ ਫਰੰਟ ਦੇ ਉੱਤੇ ਖੜ੍ਹ ਕੇ ਉਹਨਾਂ ਨੇ ਲੜਾਈ ਦਿੱਤੀ ਹੈ। ਉਹ ਚਾਹੇ ਕਿਸਾਨੀ ਸੀ, ਚਾਹੇ ਮਜ਼ਦੂਰਾਂ ਦਾ ਫਰੰਟ ਸੀ, ਅੰਧ ਵਿਸ਼ਵਾਸਾਂ ਦਾ ਮਸਲਾ ਸੀ, ਤਰਕਸ਼ੀਲਾਂ ਨਾਲ ਵੀ ਰਲ ਕੇ ਇਹਨਾਂ ਨੇ ਕੰਮ ਕੀਤਾ। ਹਰ ਫਰੰਟ ਦੇ ਉੱਤੇ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਦੀ ਕੋਸ਼ਿਸ਼ ਕਰਦੇ ਰਹੇ। ਤਾਂ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਜ਼ਫਰ ਸਾਹਿਬ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਲੰਬੀ ਉਮਰ ਹੋਵੇ, ਇਸੇ ਤਰ੍ਹਾਂ ਹੀ ਲਿਖਦੇ ਰਹੋ ਤੇ ਲੋਕਾਂ ਨੂੰ ਰੋਸ਼ਨੀ ਦਿੰਦੇ ਰਹੋ। ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਾਕੀ।